ਚਿੰਤਾ ਵਿੱਚ ਹੈ, Depression ਦੇ ਵਿੱਚ ਹੈ, ਤੇ ਇਹਦਾ ਕਾਰਨ ਹੈ ਬਿਨਾਂ ਸਾਧੂ ਸੰਗ। ਤੈਨੂੰ ਗੁਰੂ ਦਾ ਸੰਗ ਨਹੀਂ ਮਿਲਿਆ, ਤੈਨੂੰ ਗੁਰੂ ਦੀ ਸੰਗਤ ਨਹੀਂ ਮਿਲੀ, ਤੈਨੂੰ ਗੁਰੂ ਦੀ ਸੰਗਤ ਨਸੀਬ ਨਹੀਂ ਹੋਈ। ਕਿਉਂਕਿ ਜਿਹਨੂੰ ਗੁਰੂ ਦਾ ਸੰਗ ਮਿਲ ਜਾਏ ਉਹ ਤਾਂ ਕਦੇ ਵੀ ਉੱਠਦਿਆਂ, ਬਹਿੰਦਿਆਂ, ਸੌਂਦਿਆਂ, ਜਾਗਦਿਆਂ ਉਹ ਕਦੇ ਨਹੀਂ ਘਬਰਾਉਂਦਾ, ਉਹ ਫਿਕਰ ਨਹੀਂ ਕਰਦਾ, ਕਿਉਂਕਿ ਉਹਨੂੰ ਪਤਾ ਮੇਰੀ ਡੋਰ ਮੇਰੇ ਮਾਲਕ ਦੇ ਹੱਥ ਹੈ, ਉਹਨੇ ਪਾਲਣਾ, ਉਹਨੇ ਸੰਭਾਲਣਾ, ਉਹਨੇ ਜਿਸ, ਕਿਉਂਕਿ ਨੱਕ ਨੱਥ ਖਸਮ ਹੱਥ ਕਿਰਤ ਧਕੇ ਦੇ ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸੱਚ ਹੈ। ਤੇ ਬੰਦਿਆ ਫਿਰ ਵੀ ਤੂੰ ਫਿਕਰ ਕਰੇ, ਫਿਰ ਪੱਥਰ ਨੂੰ ਤੋੜ ਕੇ ਦੇਖੀ, ਉਹਦੇ ਵਿੱਚ ਵੀ ਇੱਕ ਜੀਵ ਬੈਠਾ ਹੋਏਗਾ। ਹੁਣ ਜਿਸ ਪੱਥਰ ਵਿੱਚੋਂ ਅੰਦਰੋਂ ਹਵਾ ਨਹੀਂ ਅੰਦਰੋਂ ਜੀ ਲੰਘ ਸਕਦੀ, ਉੱਥੇ ਵੀ ਜੀਵ ਬਿਠਾਇਆ ਤੇ ਉਸ ਜੀਵ ਦੇ ਮੁਖ ਵਿੱਚ ਵੀ ਇੱਕ ਦਾਣਾ ਪਿਆ ਹੈ। ਜੇ ਉੱਥੇ ਉਹਦੀ ਪਾਲਣਾ ਕਰ ਸਕਦਾ ਹੈ ਤੇ ਫਿਰ ਤੂੰ ਤੇ ਤੇਰਾ ਤੇ ਜੀਵਨ ਹੀ ਵੱਡਮੁੱਲਾ ਹੈ। ਸੈਲ ਪੱਥਰ ਮੈਂ ਜੰਤ ਉਪਾਏ ਤਾਂ ਕਾ ਰਿਜ਼ਕ ਆਗੈ ਕਰ ਧਰਿਆ। ਕਹਿੰਦੇ ਜੇ ਉਹਨੇ ਪੱਥਰ ਵਿੱਚ ਵੀ ਜੀਵ ਪੈਦਾ ਕੀਤਾ, ਉਹਦਾ ਵੀ ਰਿਜ਼ਕ ਅੱਗੇ ਧਰਿਆ ਹੈ। ਤੇ ਬੰਦਿਆ ਜਿੱਦਣ ਤੂੰ ਪੈਦਾ ਹੋਇਆ ਸੀ, ਤੇਰਾ ਰਿਜ਼ਕ ਵੀ ਸਭ ਤੋਂ ਪਹਿਲਾਂ ਅੱਗੇ ਧਰ ਦਿੱਤਾ ਸੀ। ਤੈਨੂੰ ਫਿਰ ਵੀ ਸਮਝ ਨਹੀਂ ਆਈ। ਜਨਮ ਹੋਇਆ ਬੱਚੇ ਦਾ ਤੇ ਮਾਂ ਦੇ ਰਾਹੀਂ ਰਿਜ਼ਕ ਪਹਿਲਾਂ ਅੱਗੇ ਧਰ ਦਿੱਤਾ ਵੀ ਜੰਮਦੇ ਬੱਚੇ ਨੂੰ ਖੁਰਾਕ ਚਾਹੀਦੀ ਹੈ, ਕਿੱਦਾਂ ਲਏਗਾ? ਨਾ ਇਹਦੇ ਮੂੰਹ ਵਿੱਚ ਦੰਦ ਨੇ ਤੇ ਨਾ ਹੀ ਇਹਦਾ ਜਿਹੜਾ ਹਾਜ਼ਮਾ ਇੰਨਾ ਹੈ ਕਿ ਇਹਨੂੰ ਜੰਮਦੇ ਨੂੰ ਤੁਸੀਂ ਭੋਜਨ ਖਵਾ ਦਿਓ ਤੇ ਉਹ ਪਚ ਜਾਏਗਾ, ਹਜ਼ਮ ਹੋ ਜਾਏਗਾ। ਦੇਖੋ ਪਰਮੇਸ਼ਵਰ ਨੂੰ ਕਿੰਨਾ ਫਿਕਰ ਹੈ ਵੀ ਜੰਮਦੇ ਬੱਚੇ ਨੂੰ ਭੋਜਨ ਨਹੀਂ ਖਵਾਦਾ ਜਾ ਜਾ ਸਕਦਾ, ਕਿਉਂਕਿ ਉਹਦੇ ਕੋਲ ਹਜੇ ਪਾਚਨ ਸ਼ਕਤੀ ਉਨੀ ਕੁ ਨਹੀਂ ਹੈ, ਉਹ ਤੇ ਹੈ ਹੀ ਹਜੇ ਜੰਮਿਆ। ਫਿਰ ਕੀ ਕਰਨਾ ਹੈ? ਉਹਨੂੰ ਪਾਲਣ ਵਾਸਤੇ ਖੁਰਾਕ ਕਿੱਦਾਂ ਦੀ ਚਾਹੀਦੀ ਹੈ? ਪਰਮੇਸ਼ਵਰ ਨੇ ਮਾਂ ਦੇ ਰਾਹੀਂ ਬੱਚੇ ਦੀ ਖੁਰਾਕ, ਉਹਦੇ ਰਿਜ਼ਕ ਦਾ ਪ੍ਰਬੰਧ ਵੀ ਨਾਲ ਕਰ ਦਿੱਤਾ ਤਾਂ ਕਿ ਇਹਦੀ ਪਾਲਣਾ ਹੁੰਦੀ ਰਹੇ, ਇਹਦੀ ਸੰਭਾਲ। ਫਿਰ ਅਸੀਂ ਫਿਰ ਡੋਲਦੇ ਹਾਂ, ਫਿਰ ਫਿਕਰ ਕਰਦੇ ਹਾਂ। ਮਹਾਰਾਜ ਕਹਿੰਦੇ ਤੂੰ ਫਿਕਰ ਨਾ ਕਰ, ਤੂੰ ਬਸ ਉਹਦੇ ਤੇ ਭਰੋਸਾ ਰੱਖ। ਜੇ ਉਹਦੇ ਤੇ ਭਰੋਸਾ ਰੱਖੇਗਾ ਉਹ ਡੋਲਣ ਨਹੀਂ ਦੇਗਾ, ਤੇ ਜੇ ਨਹੀਂ ਭਰੋਸਾ ਫਿਰ ਸਭ ਕੁਝ ਹੁੰਦਿਆਂ ਵੀ ਤੂੰ ਡੋਲਦਾ ਰਹੇਗਾ, ਤੂੰ ਘਬਰਾਉਂਦਾ ਰਹੇਗਾ। ਤੇ ਜੇ ਤੂੰ ਉਹਦੇ ਤੇ ਭਰੋਸਾ ਰੱਖ ਕੇ ਚੱਲੇਗਾ ਫਿਰ ਉੱਠਤ ਸੁਖੀਆ ਬੈਠਤ ਸੁਖੀਆ, ਭਉ ਨਹੀਂ ਲਾਗੈ ਜਾਂ ਐਸੇ ਬੁਝੀਆਂ, ਰਾਖਾ ਏਕ ਹਮਾਰਾ ਸੁਆਮੀ। ਮੇਰੇ ਭਰੋਸਾ ਹੋਏਗਾ ਵੀ ਰਾਖਾ ਏਕ ਹਮਾਰਾ ਸੁਆਮੀ, ਉਹ ਮੇਰਾ ਰਖਵਾਲਾ ਹਰ ਥਾਂ ਮੇਰੀ ਰੱਖਿਆ ਕਰਨ ਵਾਲਾ ਹੈ, ਤੇ ਫਿਰ ਮੈਨੂੰ ਘਬਰਾਉਣ ਦੀ ਕੀ ਲੋੜ ਹੈ। ਪਰ ਸਾਨੂੰ ਉਹਨਾਂ ਉਸ ਮਾਲਕ ਤੇ ਭਰੋਸਾ ਨਹੀਂ ਹੁੰਦਾ ਜਿੰਨਾ ਸਾਨੂੰ ਬੰਦੇ ਤੇ ਭਰੋਸਾ ਹੈ।
ਤੇ ਮਹਾਰਾਜ ਕਹਿੰਦੇ ਬੰਦੇ ਤੇ ਭਰੋਸਾ ਰੱਖ ਕੇ ਜੇ ਤੂੰ ਚੱਲੇਗਾ ਤਾਂ ਧਿਆਨ ਰੱਖੀ, ਮਾਨੁਖ ਕੀ ਟੇਕ ਬਿਰਥੀ ਸਭ ਜਾਨ, ਦੇਵਨ ਕਉ ਇੱਕ ਭਗਵਾਨ। ਦੇਣ ਵਾਲਾ ਦਾਤਾਰ ਤੇ ਉਹ ਪਰਮੇਸ਼ਵਰ ਹੈ, ਅਕਾਲ ਪੁਰਖ ਵਾਹਿਗੁਰੂ ਹੈ। ਇਸ ਲਈ ਜੇ ਤੂੰ ਗੁਰੂ ਦਾ ਸੰਗ ਨਹੀਂ ਕੀਤਾ ਫਿਰ ਤੂੰ ਡੋਲੇਂਗਾ, ਘਬਰਾਏਂਗਾ, ਚਿੰਤਾ ਵਿੱਚ ਹੈ, ਫਿਕਰ ਵਿੱਚ ਹੈ, Depression ਵਿੱਚ ਹੈ। ਤੇ ਜੇ ਤੂੰ ਗੁਰੂ ਦਾ ਸੰਗ ਕੀਤਾ ਹੈ ਤਾਂ ਗੁਰੂ ਤੈਨੂੰ ਸੋਝੀ ਦੇਗਾ, ਤੈਨੂੰ ਗਿਆਨ ਦੇਗਾ, ਤੈਨੂੰ ਸਮਝ ਦੇਗਾ।